ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੀ ਬਾਜੂ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ। ਇੱਥੋਂ ਆਪਾਂ 2.5 ਇੰਚ ਤੇ ਨਿਸ਼ਾਨ ਲਾਵਾਂਗੇ, ਇੱਥੋਂ 1 ਇੰਚ ਤੇ, ਇੱਥੋਂ ਸੈਂਟਰ ਚੋਂ ਵੀ 1 ਇੰਚ ਤੇ। ਇਹ ਕੱਪੜਾ ਆਪਣਾ ਫੋਲਡ ਕਰਕੇ ਰੱਖਿਆ ਹੋਇਆ ਵਾ, ਖੁੱਲੀ ਸਾਈਡ ਆਪਣੇ ਵੱਲ ਆ, ਇੱਧਰ ਬੰਦ ਸਾਈਡ ਆ। ਹੁਣ ਆਪਾਂ ਇਹਨੂੰ ਇਦਾਂ ਤਿਰਛਾ ਮਿਲਾਵਾਂਗੇ। ਇਹਦਾ ਅੱਧ 4.25 ਹੋ ਗਿਆ, 8.5 ਤੇ ਨਿਸ਼ਾਨ ਆਉਂਦਾ। ਸੈਂਟਰ ਚੋਂ ਆਪਾਂ ਇੱਥੋਂ ਹਾਫ ਹਾਫ ਇੰਚ ਦਾ ਨਿਸ਼ਾਨ ਲਾਵਾਂਗੇ ਤੇ ਇਹਨੂੰ ਇਦਾਂ ਸ਼ੇਪ ਦੇਵਾਂਗੇ ਕਾਟ ਦੀ। ਮੂਹਰੀ ਜਿਹੜੀ ਆਪਾਂ ਬਾਜੂ ਦੀ ਉਹ 7 ਇੰਚ ਤਿਆਰ ਰੱਖਣੀ ਆ ਤੇ 2 ਇੰਚ ਆਪਾਂ ਐਕਸਟਰਾ ਕੱਪੜਾ ਰੱਖਾਂਗੇ ਤੇ ਇਹਨੂੰ ਇਦਾਂ ਮਿਲਾ ਦੇਣਾ। ਮੋਢਾ ਜਿਹੜਾ ਉਹ 9.5 ਤਿਆਰ ਆ। ਆ ਆਪਣਾ ਸਿਲਾਈ ਵਾਲਾ ਨਿਸ਼ਾਨ ਆ, ਆ ਕਟਿੰਗ ਦਾ ਨਿਸ਼ਾਨ ਆ। ਹਾਂਜੀ, ਆਪਣੀ ਲਾਈਨਿੰਗ ਦੀ ਕਟਿੰਗ ਹੋ ਗਈ ਆ। ਹੁਣ ਆਪਾਂ ਕਮੀਜ਼ ਦੇ ਕੱਪੜੇ ਦੀ ਜਿਹੜੀ ਬਾਜੂ ਆਪਣੀ ਉਹਦੀ ਕਟਿੰਗ ਕਰਾਂਗੇ। ਜਿੰਨੀ ਆਪਣੀ ਬਾਜੂ ਦੀ ਲੈਂਥ ਆਪਾਂ ਉਹ ਤੋਂ 2 ਇੰਚ ਕੱਪੜਾ ਐਕਸਟਰਾ ਰੱਖਣਾ। ਅਸੀਂ ਇਹ ਅੰਦਰ ਨੂੰ ਫੋਲਡ ਕਰ ਲਿਆ, ਜਿਹੜਾ ਆਪਾਂ ਮਤਲਬ ਕਿ ਵੀ ਮੂਹਰੋਂ ਮੂਹਰੀ ਮੋੜਾਂਗੇ ਬਾਂਹ ਦੀ। ਤੇ ਪੂਰੀ ਜਿੰਨੀ ਆਪਣੀ ਬਾਜੂ ਤਿਆਰ ਹੁੰਦੀ ਹੈ 6.5 ਤਿਆਰ ਆ। ਹਾਫ ਇੰਚ ਮੋਢੇ ਦੀ ਸਿਲਾਈ ਵਾਲਾ ਆਪਾਂ 17 ਇੰਚ ਰੱਖਿਆ ਹੋਇਆ। ਜਿਹੜਾ ਅੰਦਰ ਨੂੰ ਫੋਲਡ ਕਰਨਾ ਉਹ ਆਪਾਂ ਪਹਿਲਾਂ ਹੀ ਕੀਤਾ ਹੋਇਆ, ਕੱਚਾ ਫੋਲਡ ਕੀਤਾ। ਆਪਾਂ ਲਾਈਨਿੰਗ ਬਾਅਦ ਚ ਅਟੈਚ ਕਰਾਂਗੇ ਇਹਦੇ ਨਾਲ। ਤੇ ਲਾਈਨਿੰਗ ਵਾਲਾ ਕੱਪੜਾ ਵੀ ਆਪਣਾ ਵੱਧ ਆ। ਇਹ ਜਦੋਂ ਆਪਾਂ ਲਾਹਾ ਬਾਜੂ ਦਾ ਕੱਪੜਾ ਅੰਦਰ ਨੂੰ ਫੋਲਡ ਕਰਾਂਗੇ ਉਦੋਂ ਵਿੱਚ ਆਪਾਂ ਅਟੈਚ ਕਰ ਲਵਾਂਗੇ। ਤੇ ਹੁਣ ਆਪਾਂ ਇਦਾਂ ਬਾਜੂ ਨੂੰ ਉੱਪਰ ਧਰ ਕੇ ਲਾਈਨਿੰਗ ਵਾਲੇ ਕੱਪੜੇ ਨੂੰ ਤੇ ਬਸ ਇਹਦੀ ਕਟਿੰਗ ਕਰ ਦੇਣੀ ਆ। ਇਦਾਂ ਬਹੁਤ ਸੌਖੇ ਤਰੀਕੇ ਨਾਲ ਕਟਿੰਗ ਹੋ ਜਾਂਦੀ ਲਾਈਨਿੰਗ ਵਾਲੇ ਸੂਟ ਦੀ। ਹੁਣ ਆਪਾਂ ਫਰੰਟ ਕਾਟ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇਦਾਂ ਖੋਲ ਕੇ ਰੱਖ ਲੈਣਾ ਬਾਜੂ ਵਾਲੇ ਕੱਪੜੇ ਨੂੰ। ਸਿੱਧੀ ਸਾਈਡ ਆ ਜਿਹੜੀ ਕੱਪੜੇ ਦੀ ਉਹ ਦੋਨੇ ਅੰਦਰਲੀ ਸਾਈਡ ਆ ਤੇ ਜਿਹੜੀ ਪੁੱਠਾ ਪਾਸਾ ਕੱਪੜੇ ਦਾ ਉਹ ਆਪਾਂ ਬਾਹਰਲੀ ਸਾਈਡ ਰੱਖਿਆ ਹੋਇਆ ਦੋਨਾਂ ਦਾ। ਹਾਂਜੀ, ਆਪਾਂ ਜਿਹੜਾ ਕੱਚਾ ਫੋਲਡ ਕੀਤਾ ਸੀ ਉਹਨੂੰ ਖੋਲ ਲਿਆ। ਹੁਣ ਆਪਾਂ ਇਹਦੇ ਵਿੱਚ ਲਾਈਨਿੰਗ ਅਟੈਚ ਕਰਕੇ ਫਿਰ ਇਹਨੂੰ ਇਦਾਂ ਫੋਲਡ ਕਰਾਂਗੇ ਤੇ ਆਪਣਾ ਬਾਰਡਰ ਜਿਹੜਾ ਵਧੀਆ ਸਹੀ ਆਊਗਾ ਇੱਕੋ ਜਿਹਾ। ਹੁਣ ਆਪਾਂ ਉੱਪਰ ਧਰ ਕੇ ਲਾਈਨਿੰਗ ਵਾਲਾ ਕੱਪੜਾ ਇਹਦੀ ਫਰੰਟ ਕਾਟ ਪਾਵਾਂਗੇ।